ਕਿਉਂਕਿ ਗੁਰੂ ਸਾਹਿਬ ਦੇ ਜੋ ਸਾਨੂੰ ਸੁਮੱਤ ਹੈ, ਉਹ ਹਰੇਕ ਦਾ ਸਤਿਕਾਰ ਕਰਨਾ, ਹਰੇਕ ਨਾਲ ਪਿਆਰ ਕਰਨਾ।
ਮੇਰੇ ਕੋਲੇ ਮਾਈਕ੍ਰੋਫੋਨ
ਏਕ ਪਿਤਾ ਏਕਸ ਕੇ ਹਮ ਬਾਰਕ। ਔਰ ਅੱਜ ਦੇ ਦਿਨ ਤੇ
ਜੀ, ਠੀਕ ਹੈ।
ਜਿਹੜੀ ਬਹੁਤ ਵੱਡੀ ਆਬਾਦੀ ਹੈ ਪੰਜਾਬ ਦੀ, ਦੇਸ਼ ਦੀ, ਸਾਡੇ ਈਦ ਦੀ ਵਧਾਈ ਅੱਜ ਮੈਂ ਸਮੁੱਚੀ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ 'ਚ ਰਹਿੰਦੇ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਪ੍ਰੋਫਿਟ ਸਾਹਿਬ ਨਾਲ ਪਿਆਰ ਕਰਨ ਵਾਲਿਆਂ ਨੂੰ ਮੈਂ ਵਧਾਈ ਦਿੰਦਾ, ਕਿਉਂਕਿ ਮੇਰਾ ਇਹ ਮੰਨਣਾ ਕਿ ਜੇ ਦੇਸ਼ ਤਰੱਕੀ ਕਰੂਗਾ, ਇਹ ਤਰੱਕੀ ਤਦੇ ਹੋ ਸਕਦੀ ਹੈ ਜੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਆਪਸੀ ਪਿਆਰ, ਇੱਕ ਦੂਜਿਆਂ ਦੇ ਕੋਈ ਪਵਿੱਤਰ ਦਿਹਾੜੇ ਹੋਣ, ਤਿਉਹਾਰ ਹੋਣ, ਉਹਨਾਂ ਨੂੰ ਜਿੰਨੀ ਸ਼ਰਧਾ ਨਾਲ, ਪਿਆਰ ਨਾਲ, ਪ੍ਰੇਮ ਨਾਲ ਮਨਾਵਾਂਗੇ, ਇਹਦੇ ਨਾਲ ਕਮਿਊਨਿਟੀਜ਼ ਦਾ ਪਿਆਰ ਔਰ ਇੱਕ ਦੂਜੇ ਦਾ ਧਰਮ ਪ੍ਰਤੀ ਸਾਡਾ ਸਤਿਕਾਰ ਵਧੂਗਾ ਔਰ ਅਸੀਂ ਇੱਕ ਦੂਜੇ ਦੀ ਭਾਵਨਾ ਦਾ ਸਤਿਕਾਰ ਕਰ ਸਕਾਂਗੇ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਦਾਸ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਆਸ ਕਰਦਾ, ਉਮੀਦ ਕਰਦਾ ਕਿ ਉਹਨਾਂ ਦਾ ਆਉਣ ਵਾਲਾ ਸਮਾਂ ਬਹੁਤ ਵਧੀਆ ਹੋਵੇ।
ਸਰ, ਅਕਾਲੀ ਭਾਜਪਾ ਦੇ ਗੱਠਜੋੜ ਤੋਂ ਬਗੈਰ ਅਕਾਲੀ ਦਲ ਕਿੱਦਾਂ ਦੇਖਦਾ ਆਉਣ ਵਾਲੇ ਇਲੈਕਸ਼ਨਾਂ ਨੂੰ?
ਦੇਖੋ, ਮੇਰਾ ਇਹ ਮੰਨਣਾ ਹੈ ਕਿ ਗੱਠਜੋੜ ਕੋਈ ਵੀ ਹੁੰਦਾ ਹੈ ਨਾ ਜੀ, ਉਹ ਲੋਕਾਂ ਦੇ ਭਲੇ ਲਈ ਹੁੰਦਾ, ਔਰ ਜੇ ਇਸ ਗੱਠਜੋੜ 'ਚ ਪੰਜਾਬ ਦੇ ਲੋਕਾਂ ਦਾ ਭਲਾ ਨਾ ਹੋਵੇ, ਫਿਰ ਉਹੋ ਜਿਹੇ ਗੱਠਜੋੜ ਦਾ ਫਾਇਦਾ ਕੋਈ ਨਹੀਂ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ 70% ਲੋਕ ਆ, ਪੰਜਾਬ ਦੀ ਵੱਡੀ ਇਕਾਨਮੀ, ਅਰਥ ਵਿਵਸਥਾ ਖੇਤੀ ਤੇ ਨਿਰਭਰ ਹੈ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਵਪਾਰੀ ਦਾ ਵਪਾਰ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਮਗਰ ਜੇ ਖੇਤੀ ਤੁਸੀਂ ਫੇਲ ਕਰਦੇ ਹੋ ਤੇ ਫਿਰ ਕਿਸੇ ਕੰਮ ਨੂੰ ਨਾ ਦੁਕਾਨਦਾਰ ਦਾ ਦੁਕਾਨ ਚੱਲੂ, ਨਾ ਕਿਸੇ ਨੂੰ ਟੈਕਸੀ ਵਾਲੇ ਨੂੰ ਰੋਜ਼ਗਾਰ ਮਿਲੂ, ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਇਸ ਲਈ ਜਦੋਂ ਉਸ ਕਿਸਾਨ ਨੂੰ ਜੈ ਜਵਾਨ ਜੈ ਕਿਸਾਨ ਦਾ ਜੇ ਨਾਰਾ ਲੱਗਿਆ ਤੇ ਉਹ ਸਾਡੇ ਪੰਜਾਬੀ ਭਰਾਵਾਂ ਨੇ ਜੋ ਕੁਰਬਾਨੀਆਂ ਚਾਹੇ ਬਾਰਡਰ ਤੇ ਦਿੱਤੀਆਂ ਤੇ ਚਾਹੇ ਖੇਤਾਂ 'ਚ ਅਨਾਜ ਉਗਾ ਕੇ ਇਹ ਦੇਸ਼ ਨੂੰ ਆਤਮ ਸਮਰਪਣ ਬਣਾਇਆ, ਆਪਣੇ ਪੈਰਾਂ ਤੇ ਖੜਾ ਕੀਤਾ, ਉਹਨਾਂ ਦੀ ਬਦੌਲਤ ਮਿਲਦੀ ਇਹ ਜੈ ਜਵਾਨ ਜੈ ਕਿਸਾਨ ਦਾ ਨਾਰਾ। ਔਰ ਜੇ ਅੱਜ ਉਸ ਕਿਸਾਨ ਦੀ ਗੱਲ ਨਹੀਂ ਹੋਣੀ, ਖੇਤ ਮਜ਼ਦੂਰ ਦੀ ਗੱਲ ਨਹੀਂ ਹੋਣੀ, ਵਪਾਰੀ ਦੀ ਗੱਲ ਨਹੀਂ ਹੋਣੀ, ਆ ਸਾਡਾ ਵਾਹਗਾ ਬਾਰਡਰ ਨਹੀਂ ਖੋਲ੍ਹਣਾ, ਕਿਉਂਕਿ ਪੰਜਾਬ 'ਚ ਟ੍ਰੇਡ ਬੜਾ ਇੰਪੋਰਟੈਂਟ ਲਾਈਫ ਲਾਈਨ ਸੀ ਇਕਾਨਮੀ ਵਾਸਤੇ। ਅੱਜ 3.75 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ ਔਰ ਪੰਜਾਬ ਦੀ ਤਰੱਕੀ ਵਾਸਤੇ, ਬਿਹਤਰੀ ਵਾਸਤੇ ਦੇਖੋ, ਜੇ ਅਡਾਨੀ ਦੇ ਪੋਰਟ ਤੋਂ, ਜੇ ਗੁਜਰਾਤ ਤੋਂ ਤੇ ਮਹਾਰਾਸ਼ਟਰ ਤੋਂ, ਸਮੁੰਦਰ ਦੇ ਕੰਢੇ ਤੋਂ ਜੇ ਇੰਪੋਰਟ ਐਕਸਪੋਰਟ ਅਫਗਾਨਿਸਤਾਨ, ਪਾਕਿਸਤਾਨ ਨੂੰ ਹੋ ਸਕਦਾ ਤੇ ਫਿਰ ਭਾਈ ਵਾਘੇ ਤੋਂ ਕਿਉਂ ਨਹੀਂ ਹੋ ਸਕਦਾ? ਜੇ ਹੋਊਗਾ ਤੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡੇ ਪੰਜਾਬ ਦੀ ਇਕਨੋਮਿਕ ਹਾਲਾਤ ਸੁਧਰਨਗੇ, ਤੁਹਾਨੂੰ ਸਭ ਨੂੰ ਇਹਦਾ ਫਾਇਦਾ ਪਹੁੰਚੂਗਾ, ਪੰਜਾਬ ਤਰੱਕੀ ਕਰੂਗਾ। ਇਸ ਲਈ ਸਾਡੇ ਜਿਹੜਾ ਇਹ ਗੱਠਜੋੜ ਨਾ ਹੋਣ ਦਾ ਕਾਰਨ, ਜੇ ਅੰਨਦਾਤਾ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਕੇ ਰਾਜਧਾਨੀ 'ਚ, ਸਰਕਾਰ ਰਾਜਧਾਨੀ 'ਚ ਲੋਕਾਂ ਦੀ ਚੱਲਦੀ ਹੈ, ਤੇ ਉੱਥੇ ਜਾ ਕੇ ਗੱਲ ਨਾ ਰੱਖ ਸਕੇ ਤੇ ਉਹਨੂੰ ਉੱਤੇ ਗੋਲੀਆਂ ਦਾ ਸਾਹਮਣਾ ਕਰਨਾ ਪਵੇ, ਫਿਰ ਗੱਠਜੋੜ ਸੰਭਵ ਨਹੀਂ ਸੀ। ਔਰ ਦੂਜੀ ਗੱਲ ਦੇਖੋ, ਬੰਦੀ ਸਿੰਘ ਉਹ ਕੌਮ ਖਾਤਰ, ਇਨਸਾਫ ਖਾਤਰ, ਜੋ congress ਨੇ ਉਸ ਵੇਲੇ ਜ਼ੁਲਮ ਢਾਇਆ ਸੀ, ਜੋ ਦੰਗੇ, ਜੈਨੋਸਾਈਡ ਉਹਨਾਂ ਨੇ ਕੀਤਾ ਜਾਂ ਸ੍ਰੀ ਹਰਿਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਦਾਗ ਕੇ ਅਟੈਕ ਕਰਾਇਆ, ਉਹਦੇ ਨਤੀਜੇ ਤੋਂ ਬੰਦੀ ਸਿੰਘ ਪੈਦਾ ਹੋਏ ਸੀ। ਅੱਜ ਉਹਨਾਂ ਨੇ 28-28 ਸਾਲ ਸਜ਼ਾ ਪੂਰੀ ਕਰ ਲਈ ਹੈ। ਇੱਕ ਪਾਸੇ ਤੁਸੀਂ ਰਾਮ ਰਹੀਮ ਨੂੰ 2 ਸਾਲ ਬਾਅਦ ਲੈ ਆਉਂਦੇ ਹੋ, ਮੰਤਰੀ ਜਾ ਕੇ ਉਹਦੇ ਨਾਲ ਸਟੇਜ ਸਾਂਝੀ ਕਰਦੇ ਆ। ਤੇ ਇਹ ਜਿਹੜੇ ਦੋਹਰੇ ਮਾਪਦੰਡ ਨੇ, ਚਾਹੇ ਬਿਲਕਿਸ ਬਾਨੂ ਦੇ ਕੇਸ ਹੈ, ਹੁਣ ਸੁਪਰੀਮ ਕੋਰਟ ਨੇ ਅਖੀਰ 'ਚ ਦਖਲ ਦੇਣਾ ਪਿਆ ਤੇ ਉਹ ਸਾਰੇ ਅੰਦਰ ਕਰਨੇ ਪਏ, ਉਦੋਂ ਭਾਜਪਾ ਨੇ ਰਿਹਾ ਕਰਦੇ। ਔਰ ਜਦ ਕਿ 550 ਸਾਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪੁਰਬ ਵਾਲੇ ਦਿਨ ਸਰਕਾਰ ਦੀ ਆਪਣੀ ਨੋਟੀਫਿਕੇਸ਼ਨ ਹੈ ਕਿ ਇਹ ਰਿਹਾ ਹੋਣੇ ਚਾਹੀਦੇ। There is no rule in this world ਕਿ 28 ਸਾਲ ਜਿਹਨੇ ਪੂਰੀ ਕਰਤੀ, ਉਹਨੂੰ ਤੁਸੀਂ ਅੰਦਰ ਰੱਖ ਸਕਦੇ ਹੋ, ਦੋਹਰੀ ਦੋਹਰੀ ਸਜ਼ਾ ਪੂਰੀ ਕਰ ਲਈ ਹੈ। ਸੋ ਚਾਹੇ ਉਹ ਸੀ, ਚਾਹੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ ਢਾਹ ਦਿੱਤਾ ਗਿਆ ਸੀ, ਉਦੋਂ ਐਮਸੀਡੀ ਭਾਜਪਾ ਦੀ ਸੀ, ਉਹਦੇ ਤੇ ਬਾਰੇ ਕੋਈ ਅੱਜ ਤੱਕ ਗੱਲ ਨਹੀਂ। ਅਸੀਂ ਤਾਂ ਕਿਹਾ ਵੀ, ਪ੍ਰਧਾਨ ਸਾਹਿਬ ਨੇ ਵੀ ਬੇਨਤੀ ਕੀਤੀ ਕਿ ਉਹਨਾਂ ਨੂੰ ਜ਼ਮੀਨ ਮਿਲੇ, ਭਾਵੇਂ ਸਮਾਜ ਆਪਦੇ ਲੈਵਲ ਤੇ ਵੀ ਬਣਾ ਸਕਦਾ, ਮਗਰ ਇਹ ਪ੍ਰਧਾਨ ਸਾਹਿਬ ਦੀ ਵੀ ਸੀਗੀ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਅਸੀਂ ਸਾਰੇ ਬਹੁਤ ਸਤਿਕਾਰ ਕਰਦੇ ਹਾਂ। ਗੁਰੂ ਸਾਹਿਬ ਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ ਤੇ ਜੇ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਵੇ, ਅਸੀਂ ਵੀ ਕਰਨਾ ਚਾਹਾਂਗੇ, ਮਗਰ ਉਹਦੀ ਸੁਣਵਾਈ ਕੋਈ ਨਹੀਂ, ਪੰਜਾਬ ਦੀ ਇਕਨੋਮੀ ਵਾਸਤੇ ਕੋਈ ਸੁਣਵਾਈ ਨਹੀਂ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਦ ਪੰਜਾਬ ਦੀ ਸੁਣਵਾਈ ਨਹੀਂ ਹੋ ਰਹੀ ਸੀ ਤੇ ਫਿਰ ਇਹ ਗੱਠਜੋੜ ਪੋਸੀਬਲ ਨਹੀਂ ਸੀ।